ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਨੇ ਪੰਜਾਬ 'ਚੋਂ ਨਸ਼ੇ ਦੇ ਕੋਹੜ ਨੂੰ ਖਤਮ ਕਰਨ ਦਾ ਬੀੜਾ ਚੁੱਕਿਆ ਹੋਇਆ ਹੈ। ਪੰਜਾਬ ਸਰਕਾਰ ਦੀ ਨਸ਼ਾ ਵਿਰੋਧੀ ਮੁਹਿੰਮ ਯੁੱਧ ਨਸ਼ਿਆਂ ਵਿਰੁੱਧ ਵਿੱਚ ਪੁਲਿਸ ਨੇ ਹੁਣ ਤੱਕ 14,490 FIR ਦਰਜ ਕੀਤੀਆਂ ਨੇ, 23,038 ਨਸ਼ਾ ਤਸਕਰਾਂ ਨੂੰ ਗ੍ਰਿਫਤਾਰ ਕੀਤਾ ਹੈ ਅਤੇ ਕਰੋੜਾਂ ਦੀ ਡਰੱਗ ਮਨੀ ਬਰਾਮਦ ਕੀਤੀ ਹੈ।
ਔਰ ਹਰ ਰੋਜ਼ ਬੁਲਡੋਜ਼ਰ ਚੱਲ ਰਹੇ ਨੇ, ਬੜੇ ਲੋਕ ਤਸਕਰ ਜਿਹੜੇ ਨੇ ਉਹ ਫੜੇ ਜਾ ਰਹੇ ਨੇ, ਉਹਨਾਂ ਦੀਆਂ ਪ੍ਰਾਪਰਟੀਆਂ ਸੀਜ਼ ਕੀਤੀਆਂ ਜਾ ਰਹੀਆਂ ਨੇ। ਇਹ ਨਹੀਂ ਹੈਗਾ ਕਿ ਕਿਸੇ ਨੂੰ ਬਖਸ਼ ਦਾਂਗੇ। ਜਿਨ੍ਹਾਂ ਨੇ ਲੋਕਾਂ ਦੇ ਘਰ ਬਰਬਾਦ ਕੀਤੇ ਨੇ ਚਿੱਟੇ ਨਾਲ, ਉਹਨਾਂ ਘਰਾਂ ਦੇ ਸਾਹਮਣੇ ਚਾਰ ਮੰਜ਼ਲੀਆਂ ਕੋਠੀਆਂ ਪਾ ਕੇ ਦੀਪਮਾਲਾ ਕਰਨਗੇ, ਇਹ ਤਾਂ ਨਹੀਂ ਹੋਣ ਦਿੰਦੇ ਅਸੀਂ ਫਿਰ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਆਦੇਸ਼ਾਂ ਤੇ ਪੁਲਿਸ ਦੇ ਵੱਲੋਂ ਨਸ਼ਾ ਤਸਕਰਾਂ ਦੇ ਘਰਾਂ ਤੇ ਬੁਲਡੋਜ਼ਰ ਕਾਰਵਾਈ ਕੀਤੀ ਜਾ ਰਹੀ ਹੈ ਤੇ ਨਸ਼ੇ ਦੇ ਕਾਰੋਬਾਰ ਨਾਲ ਬਣਾਈ ਗਈ ਪ੍ਰਾਪਰਟੀ ਨੂੰ ਵੀ ਨਸ਼ਟ ਕੀਤਾ ਜਾ ਰਿਹਾ ਹੈ।
NDPS ਦੇ ਜਿਨ੍ਹਾਂ ਦੇ ਪਰਚੇ ਨੇ, ਜਿਨ੍ਹਾਂ ਨੇ ਡਰੱਗ ਦੇ ਪੈਸੇ ਨਾਲ ਕੋਠੀਆਂ ਖੜੀਆਂ ਕੀਤੀਆਂ, ਜਾਇਦਾਦਾਂ ਬਣਾਈਆਂ, ਉਹ ਵੀ ਸਰਕਾਰ ਜਿਹੜੀ ਹੈ ਉਹ ਆਪਣੇ ਕਬਜ਼ੇ 'ਚ ਲਊ।
ਸਰਕਾਰ ਵੱਲੋਂ ਨਸ਼ਾ ਤਸਕਰਾਂ ਦੇ ਖਿਲਾਫ ਚਲਾਈ ਗਈ ਮੁਹਿੰਮ ਦੇ ਤਹਿਤ ਉਹਨਾਂ ਦੇ ਜਾਇਦਾਦ ਤੋੜੀਆਂ ਕੀਤੀਆਂ ਜਾ ਰਹੀਆਂ ਨੇ। ਤੁਸੀਂ ਤਸਵੀਰਾਂ ਦੇਖਦੇ ਹੋ, Amritsar ਦੇ ਗੁਰੂ ਕੀ ਵਡਾਲੀ ਏਰੀਆ ਛੇਹਰਟਾ ਦੇ ਕੋਲ ਸਥਿਤ ਹੈ, ਤਸਕਰ ਦੀ ਜਾਇਦਾਦ ਹੈ, ਯਾਨੀ ਕਿ ਤਸਕਰ ਇਸ ਇਮਾਰਤ ਦੇ ਵਿੱਚ ਰਹਿ ਰਿਹਾ ਸੀ ਆਪਣੇ ਪਰਿਵਾਰ ਦੇ ਨਾਲ। ਸੋ ਪੁਲਿਸ ਦੀ ਮਦਦ ਦੇ ਨਾਲ ਹੁਣ ਅਧਿਕਾਰੀਆਂ ਵੱਲੋਂ ਇਸ ਨੂੰ ਤੋੜਿਆ ਜਾ ਰਿਹਾ ਹੈ, ਤੋੜਿਆ ਜਾ ਰਿਹਾ ਹੈ ਔਰ ਇਸ ਨੂੰ ਤਬਾਹ ਕੀਤਾ ਜਾ ਰਿਹਾ ਹੈ। ਸੋ ਇਹ ਪੰਜਾਬ ਸਰਕਾਰ ਵੱਲੋਂ ਨਸ਼ੇ ਦਾ ਕਾਰੋਬਾਰ ਕਰਨ ਵਾਲੇ ਲੋਕਾਂ ਦੇ ਮਕਾਨ ਜਾਇਦਾਦ ਵੀ ਤੋੜੀ ਜਾ ਰਹੀ ਹੈ।
ਹਰਜੀਤ ਪਿੱਛੇ ਆਇਆ ਤੂੰ।
ਤੁਸੀਂ ਦੇਖੋ, ਕੋਟ ਖਾਲਸਾ, ਮਾਫ ਕਰਨਾ, ਗੁਰੂ ਕੀ ਵਡਾਲੀ ਛੇਹਰਟਾ ਦੇ ਵਿੱਚ ਇਹ ਕਾਰਵਾਈ ਕੀਤੀ ਜਾ ਰਹੀ ਹੈ।
ਹੈਲੋ।
ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਛੇਹਰਟਾ ਦੇ ਗੁਰੂ ਕੀ ਵਡਾਲੀ ਦੀਆਂ, ਜਿੱਥੇ ਨਸ਼ਾ ਤਸਕਰ ਵੱਲੋਂ ਬਣਾਈ ਗਈ ਜਾਇਦਾਦ ਉਸ ਨੂੰ ਤੋੜਿਆ ਜਾ ਰਿਹਾ। ਪੰਜਾਬ ਸਰਕਾਰ ਨੇ ਯੁੱਧ ਨਸ਼ਿਆਂ ਦੇ ਵਿਰੁੱਧ ਨਸ਼ੇ ਦਾ ਕਾਰੋਬਾਰ ਕਰਨ ਵਾਲੇ ਲੋਕਾਂ ਦੀਆਂ ਜਾਇਦਾਦਾਂ ਨੂੰ ਡਿਮੋਲਿਸ਼ ਕੀਤਾ ਜਾ ਰਿਹਾ ਹੈ, ਯਾਨੀ ਤੋੜਿਆ ਜਾ ਰਿਹਾ ਹੈ। ਇਹ ਕਾਰਵਾਈ ਤਹਿਤ ਅੰਮ੍ਰਿਤਸਰ ਦੇ ਕਈ ਇਲਾਕਿਆਂ ਦੇ ਵਿੱਚ ਨਸ਼ਾ ਤਸਕਰਾਂ ਦੀਆਂ ਜਾਇਦਾਦਾਂ ਨੂੰ ਨੁਕਸਾਨ ਪਹੁੰਚਾਇਆ ਜਾ ਰਿਹਾ ਹੈ, ਤੋੜਿਆ ਜਾ ਰਿਹਾ ਹੈ। ਮਕਾਨ ਦੇ ਵਿੱਚ ਪਰਿਵਾਰ ਸੀਗਾ ਨਸ਼ਾ ਤਸਕਰ ਦਾ, ਉਸ ਨੂੰ ਪਹਿਲਾਂ ਹੀ ਬਾਹਰ ਕੱਢ ਦਿੱਤਾ ਗਿਆ। ਸੋ ਇਹ ਨਜ਼ਾਰਾ ਹੈ ਅੰਮ੍ਰਿਤਸਰ ਦੇ ਗੁਰੂ ਕੀ ਵਡਾਲੀ ਦਾ।
ਪਤਾ ਨਹੀਂ ਕਿੱਥੋਂ ਆਏ।
ਪੰਜਾਬ ਸਰਕਾਰ ਦਾ ਇਸ ਮੁਹਿੰਮ ਦੇ ਨਾਲ ਲੋਕਾਂ ਨੂੰ ਵੀ ਸੁਨੇਹਾ ਹੈ ਕਿ ਪੰਜਾਬ ਸਰਕਾਰ ਬਹੁਤ ਸੁਹਿਰਦ ਹੈ ਕਿ ਨਸ਼ਾ ਦਾ ਕਾਰੋਬਾਰ ਕਰਨ ਵਾਲੇ, ਨਸ਼ਾ ਵੇਚਣ ਵਾਲੇ ਦੇ ਤਸਕਰ, ਜਿਨ੍ਹਾਂ ਨੇ ਇਸ ਕਮਾਈ ਦੇ ਨਾਲ ਆਪਣੀਆਂ ਜਾਇਦਾਦਾਂ ਬਣਾਈਆਂ ਹੋਈਆਂ ਨੇ, ਉਹਨਾਂ ਨੂੰ ਨੁਕਸਾਨ ਪਹੁੰਚਾਇਆ ਜਾ ਰਿਹਾ, ਉਹਨਾਂ ਨੂੰ ਤੋੜਿਆ ਜਾ ਰਿਹਾ ਹੈ, ਡਿਮੋਲਿਸ਼ ਕੀਤਾ ਜਾ ਰਿਹਾ ਉਹਨਾਂ ਦੀ ਜਾਇਦਾਦ ਨੂੰ।
ਹੈਲੋ,
ਸੋ ਅੱਜ ਛੇਹਰਟਾ ਏਰੀਆ ਦੇ ਗੁਰੂ ਕੀ ਵਡਾਲੀ ਦੇ ਵਿੱਚ ਇੱਕ ਨਸ਼ਾ ਤਸਕਰ ਦੀ ਜਿਹੜੀ ਜਾਇਦਾਦ ਹੈ, ਉਸ ਨੂੰ ਤੋੜਿਆ ਜਾ ਰਿਹਾ ਹੈ। ਕਾਰਪੋਰੇਸ਼ਨ ਦੀ ਮਦਦ ਲਈ ਜਾ ਰਹੀ ਹੈ, ਕਾਰਪੋਰੇਸ਼ਨ ਦੀ ਟੀਮ ਵੀ ਨਾਲ ਹੈ ਔਰ ਉਸ ਜੇਸੀਬੀ ਦੀ ਮਦਦ ਦੇ ਨਾਲ ਇਸ ਇਮਾਰਤ ਨੂੰ, ਇਸ ਘਰ ਨੂੰ ਤੋੜਿਆ ਜਾ ਰਿਹਾ ਹੈ। ਇਸ ਘਰ ਦੇ ਵਿੱਚ ਜਿਹੜਾ ਪਰਿਵਾਰ ਮੌਜੂਦ ਸੀਗਾ, ਉਹਨਾਂ ਨੂੰ, ਉਸ ਪਰਿਵਾਰ ਨੂੰ ਬਾਹਰ ਪਹਿਲੇ ਜਾਣ ਲਈ ਕਿਹਾ ਗਿਆ ਹੈ, ਉਸ ਨੂੰ ਨਿਕਾਲਿਆ ਗਿਆ ਹੈ ਔਰ ਜਗ੍ਹਾ ਨੂੰ ਤੋੜਿਆ ਜਾ ਰਿਹਾ ਹੈ। ਜੇ ਤਸਵੀਰਾਂ ਤੁਸੀਂ ਸਾਰੇ ਮੁਹੱਲੇ ਦੀਆਂ ਇਸ ਦੇਖੋ, ਲੋਕ ਛੱਤਾਂ ਤੇ ਚੜ੍ਹ ਕੇ ਇਹ ਸਾਰਾ ਨਜ਼ਾਰਾ ਦੇਖ ਰਹੇ ਨੇ।
ਯਾਰ, ਮੇਰਾ ਮਾਈਕ ਲੈ ਲਓਗੇ ਵਿੱਚੋਂ? ਮਾਈਕ ਯਾਰ। ਕੋਈ ਮਾਈਕ ਹੈਗਾ? ਮਾਈਕ ਹੈਗਾ? ਮਾਈਕ ਹੈਗਾ?
ਪਰਲੀ ਸਾਈਡ ਤੇ ਲੋਕ ਆਪਣੇ ਘਰਾਂ ਤੋਂ ਬਾਹਰ ਰੁਕੇ ਹੋਏ ਨੇ।
ਤੂੰ ਲੋਗੋ ਫੜ ਲਈ ਨਾ। ਹਾਂ, ਫੜਦਾ ਫੜਦਾ।
ਸੜਕ ਵੀ ਜਿਹੜੀ ਚੱਲਦੀ ਹੈ, ਉੱਥੋਂ ਰੁਕ ਕੇ ਵੀ ਵੇਖ ਰਹੇ ਨੇ। ਅੰਮ੍ਰਿਤਸਰ ਦੇ ਡੀਸੀ ਵੀ ਵਿਜੇ ਆਲਮ ਵੀ ਪਹੁੰਚ ਗਏ ਨੇ ਮੌਕੇ ਦੇ ਉੱਤੇ ਔਰ ਇਹ ਕਾਰਵਾਈ ਨੂੰ ਖੁਦ ਮੋਨੀਟਰਿੰਗ ਕਰ ਰਹੇ ਨੇ। ਬਹੁਤ ਵੱਡੀ ਗਿਣਤੀ ਦੇ ਵਿੱਚ ਪੁਲਿਸ ਬਲ ਤੈਨਾਤ ਹੈ। ਪੁਲਿਸ ਦੇ ਬਲ ਦੇ ਨਾਲ ਨਾਲ ਕਾਰਪੋਰੇਸ਼ਨ ਦੀ ਟੀਮ ਇੱਥੇ ਮੌਜੂਦ ਹੈ ਔਰ ਇਸ ਮਕਾਨ ਨੂੰ ਤੋੜਿਆ ਜਾ ਰਿਹਾ ਹੈ।
ਹਾਲੇ ਸਰ, ਕਿਸ ਤਰ੍ਹਾਂ ਦਾ ਲੱਗ ਰਿਹਾ
ਕੀ ਕਾਰਵਾਈ ਜਿਹੜੀ ਹੈ ਉਹ ਕੀਤੀ?
ਹੋ ਗਿਆ ਜੀ, ਹੋ ਗਿਆ।
ਠੀਕ ਹੈ ਹੁਣ।
ਪੰਜਾਬ ਸਰਕਾਰ ਤਹਿਤ ਜਿਹੜੀ ਯੁੱਧ ਨਸ਼ਿਆਂ ਵਿਰੁੱਧ ਕਾਰਵਾਈ ਚੱਲ ਰਹੀ ਹੈ, ਉਹਦੇ ਤਹਿਤ
ਕੈਮਰਾ ਪਰਾਂ ਕਰਨਾ ਇਹਦਾ।
ਆਪਣਾ ਰਾਮ ਸਿੰਘ ਤੇ ਗੁਰਪ੍ਰੀਤ ਸਿੰਘ ਦਾ ਘਰ ਹੈ ਤੇ ਉਹ ਆਪਣਾ ਉਹਨਾਂ ਦਾ ਐਮਸੀ ਆਫਿਸ ਨੇ ਸਾਡੇ ਤੋਂ ਪੁਲਿਸ ਸਹਾਇਤਾ ਮੰਗੀ ਸੀ ਤੇ ਅਸੀਂ ਪੁਲਿਸ ਪ੍ਰੋਟੈਕਸ਼ਨ ਪ੍ਰੋਵਾਈਡ ਕੀਤੀ ਹੈ ਤੇ ਉਹ ਡਿਮੋਲਿਸ਼ ਕਰ ਰਹੇ। ਤੇ ਜਿਵੇਂ ਮੈਨੂੰ ਪਤਾ ਚੱਲਿਆ ਕਿ ਇਹ ਡਰੱਗ ਪੈਡਲਰ ਦਾ ਘਰ ਹੈ ਤੇ ਮੈਂ ਖੁਦ ਆਪ ਆਇਆ ਜੀ ਸੁਪਰਵਾਈਜ਼।
ਸਰ, ਕਿੰਨੇ ਪਰਚੇ ਜਿਹੜੇ ਇਸ ਦੇ ਖਿਲਾਫ ਦਰਜ ਨੇ?
ਇਹ ਡਰੱਗ ਪੈਡਲਰ
ਜਿਹੜਾ ਤਾਂ ਰਾਮ ਸਿੰਘ ਉਹਦੇ ਖਿਲਾਫ 3 ਨੇ ਜੀ, ਤੇ ਜਿਹੜਾ ਉਹ ਹੈਗਾ ਗੁਰਪ੍ਰੀਤ ਉਹਦੇ ਖਿਲਾਫ 1 ਹੈ।
ਤੇ ਜਦੋਂ ਇੱਥੇ ਮੌਕੇ ਤੇ ਉਹਨਾਂ ਦਾ ਪਰਿਵਾਰ ਵੀ ਅੰਦਰ ਕੋਈ ਰਹਿ ਰਿਹਾ ਸੀਗਾ, ਉਹਨਾਂ ਨੂੰ ਮੌਕੇ ਤੋਂ ਕੱਢਿਆ ਗਿਆ।
ਮੈਂ ਇਹ ਐਮਸੀ ਆਫਿਸ ਦਾ ਹੈਗਾ ਜੀ, ਸਾਡੇ ਤੋਂ ਸਿਰਫ ਪੁਲਿਸ ਪ੍ਰੋਟੈਕਸ਼ਨ ਮੰਗੀ ਸੀ, ਜੋ ਵੀ ਕਾਰਵਾਈ ਕਰ ਰਹੀ ਹੈ ਐਮਸੀ ਆਫਿਸ ਕਰ ਰਿਹਾ ਜੀ।
ਸਰ, ਇਲਾਕਾ ਕਿਹੜਾ ਹੈ ਸਰ?
ਪਰ ਉਹ ਲੇਡੀਜ਼ ਵੱਲੋਂ ਕਿਹਾ ਜਾ ਰਿਹਾ ਹੈ ਕਿ ਇਹ ਕੋਈ ਕਾਰੋਬਾਰ ਨਹੀਂ ਕਰਦੇ ਸੀ ਨਸ਼ੇ ਦਾ, ਕੁਝ ਵੀ ਨਹੀਂ ਕਰਦੇ।
ਦੇਖੋ ਜੀ, 3 ਪਰਚੇ ਦਾ ਰਾਮ ਸਿੰਘ ਤੇ ਦਰਜ ਨੇ ਤੇ 2 ਪ੍ਰੀਵੈਂਟਿਵ ਐਕਸ਼ਨ ਨੇ ਤੇ ਇੱਕ ਪਰਚਾ ਹੈਗਾ ਇਹਦੇ ਤੇ ਗੁਰਪ੍ਰੀਤ।
ਸਰ, ਫਿਲਹਾਲ ਜਿਹੜਾ ਰਾਮ ਸਿੰਘ ਹੈ, ਗੁਰਪ੍ਰੀਤ ਦਾ, ਜੇਲ੍ਹ 'ਚ ਬੰਦ ਨੇ ਜਾਂ ਫਿਰ ਬਾਹਰ ਨੇ?
ਗੁਰਪ੍ਰੀਤ ਜੇਲ੍ਹ 'ਚ ਹੈ, ਜਿਹੜਾ ਰਾਮ ਸਿੰਘ ਭਗੌੜਾ ਜੀ। ਹਾਂਜੀ।
ਯੁੱਧ ਨਸ਼ਿਆਂ ਦੇ ਵਿਰੁੱਧ ਪੰਜਾਬ ਸਰਕਾਰ ਵੱਲੋਂ ਚਾਲੂ ਕੀਤੀ ਗਈ ਹੈ ਮੁਹਿੰਮ, ਨਸ਼ਿਆਂ ਦੇ ਖਿਲਾਫ ਸ਼ੁਰੂ ਕੀਤੀ ਗਈ ਮੁਹਿੰਮ ਦੇ ਵਿੱਚ ਭਰਵਾਂ ਹੁੰਗਾਰਾ ਮਿਲ ਰਿਹਾ ਹੈ। ਹੁਣ ਨਸ਼ੇ ਦਾ ਕਾਰੋਬਾਰ ਕਰਨ ਵਾਲੇ ਜਿਹੜੇ ਲੋਕ ਨੇ, ਉਹਨਾਂ ਦੀਆਂ ਜਾਇਦਾਦ ਵੀ ਡਿਮੋਲਿਸ਼ ਕੀਤੀਆਂ ਜਾ ਰਹੀਆਂ ਨੇ। ਨਸ਼ੇ ਦੇ ਪੈਸੇ ਦੇ ਨਾਲ ਜਿਹੜੀਆਂ ਜਾਇਦਾਦਾਂ ਬਣੀਆਂ ਨੇ, ਉਹਨਾਂ ਨੂੰ ਕਾਰਪੋਰੇਸ਼ਨ ਦੇ ਸਹਿਯੋਗ ਦੇ ਨਾਲ ਡਿਮੋਲਿਸ਼ ਕੀਤਾ ਜਾ ਰਿਹਾ ਹੈ। Amritsar 'ਚ 8 ਤੋਂ 10 ਬਿਲਡਿੰਗ ਇਸੇ ਤਰ੍ਹਾਂ ਤੋੜੀਆਂ ਗਈਆਂ ਨੇ। ਅੱਜ ਇੱਕ ਗੁਰੂ ਕੀ ਵਡਾਲੀ ਛੇਹਰਟਾ ਦੇ ਕੋਲ ਇੱਕ ਜਾਇਦਾਦ ਸੀਗੀ, ਉਸ ਨੂੰ ਪੁਲਿਸ ਦੇ ਸਹਿਯੋਗ ਦੇ ਨਾਲ ਕਾਰਪੋਰੇਸ਼ਨ ਦੀ ਟੀਮ ਜਿਹੜੀ ਹੈ ਉਹ ਇੱਥੇ ਪਹੁੰਚੀ ਹੋਈ ਹੈ ਔਰ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਰਹੇ ਹੋ ਇਹਨਾਂ ਇਸ ਨੂੰ ਡਿਮੋਲਿਸ਼ ਕੀਤਾ ਜਾ ਰਿਹਾ ਹੈ। ਸੋ ਇਹ ਨਜ਼ਾਰਾ ਤੁਹਾਨੂੰ ਅਸੀਂ ਦਿਖਾ ਰਹੇ ਹਾਂ। ਪੰਜਾਬ ਸਰਕਾਰ ਪੂਰੀ ਤਰ੍ਹਾਂ ਨਸ਼ਿਆਂ ਦੇ ਖਿਲਾਫ ਹੈ। ਪੂਰੇ ਨਸ਼ੇ ਦੇ ਖਿਲਾਫ ਸ਼ੁਰੂ ਕੀਤਾ ਗਿਆ ਯੁੱਧ, ਉਹਦੇ ਵਿੱਚ ਸਫਲਤਾ ਹਾਸਲ ਕਰਦੇ ਹੋਏ ਹੁਣ ਨਸ਼ੇ ਦਾ ਕਾਰੋਬਾਰ ਕਰਨ ਵਾਲੇ ਲੋਕਾਂ ਦੀਆਂ ਜਿਹੜੀਆਂ ਜਾਇਦਾਦਾਂ ਨੇ, ਨਸ਼ੇ ਦੇ ਕਾਰੋਬਾਰ ਤੋਂ ਕਮਾਏ ਹੋਏ ਪੈਸਿਆਂ ਨਾਲ, ਉਹਨਾਂ ਨੂੰ ਡਿਮੋਲਿਸ਼ ਕਰਕੇ ਉਹਨਾਂ ਨੂੰ ਨੁਕਸਾਨ ਪਹੁੰਚਾਇਆ ਜਾ ਰਿਹਾ ਹੈ। ਕੈਮਰਾ ਪਰਸਨ ਤੇਜ ਦੇ ਨਾਲ ਜੋਤੀ ਬਹਿਲ, Dainik Savera ਟੀਵੀ, Amritsar.